ਪੰਜਾਬ ਦੇ ਉੱਪਰ ਪਈ ਪਾਣੀਆਂ ਦੀ ਮਾਰ ਕਰਕੇ ਵੱਡੇ ਪੱਧਰ ਤੇ ਤਬਾਹੀ ਹੋਈ ਹੈ। ਅਜਿਹੀ ਔਖੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਿੱਥੇ ਸਰਕਾਰਾਂ ਦੇ ਵੱਲੋਂ ਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਅਹਿਮ ਯੋਗਦਾਨ ਪਾਇਆ ਜਾ ਰਿਹਾ ਹੈ, ਉੱਥੇ ਹੁਣ ਕੈਨੇਡਾ ਵਾਸੀ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ ਅਤੇ ਇੱਥੇ ਰਿਚਮੰਡ ਦੇ ਵਿੱਚ ਅ, ਇੱਕ ਵਿਸ਼ੇਸ਼ ਕੈਂਪੇਨ ਚਲਾਈ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ। ਕਾਬਲੇ ਜ਼ਿਕਰ ਹੈ ਕਿ ਕਰ ਭਲਾ ਹੋ ਭਲਾ ਸੁਸਾਇਟੀ ਦੇ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਅਤੇ ਸੁਸਾਇਟੀ ਦੇ ਵੱਲੋਂ ਇੱਕ ਪਾਰਕ ਦੇ ਵਿੱਚ ਬਾਰਬੀਕਿਊ ਪਾਰਟੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਰਗ ਸਮੇਤ ਵੱਖ-ਵੱਖ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ ਅਤੇ ਹੜ੍ਹ ਪੀੜਤਾਂ ਤੋਂ ਇਲਾਵਾ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਇਹ ਫੰਡ ਇਕੱਠਾ ਕੀਤਾ ਗਿਆ। ਇਸ ਤੋਂ ਇਲਾਵਾ ਰੋਜ਼ਾਨਾ ਵਰਤੋਂ ਦੇ ਵਿੱਚ ਆਉਣ ਵਾਲੀਆਂ ਜ਼ਰੂਰੀ ਵਸਤਾਂ ਨੂੰ ਵੀ ਇਸ ਸੰਸਥਾ ਦੇ ਵੱਲੋਂ ਇਕੱਠਾ ਕੀਤਾ ਗਿਆ। ਇਸ ਮੌਕੇ ਤੇ ਪੰਜਾਬੀ ਸਾਂਸਦ ਪਰਮ ਬੈਂਸ ਦੇ ਵੱਲੋਂ ਵੀ ਸੰਸਥਾ ਦੇ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਜੰਮ ਕੇ ਸ਼ਲਾਘਾ ਕੀਤੀ ਗਈ ਅਤੇ ਉਹਨਾਂ ਯਕੀਨ ਦਿਵਾਇਆ ਕਿ ਉਹ ਵੀ ਇਸ ਉਪਰਾਲੇ ਦੇ ਵਿੱਚ ਆਪਣਾ ਪੂਰਾ ਸਹਿਯੋਗ ਕਰਨਗੇ। ਇਸ ਦੇ ਨਾਲ ਹੀ ਰਘਵੀਰ ਸਿੰਘ ਉੱਪਲ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਸੰਸਥਾ ਨੂੰ ਸਹਿਯੋਗ ਕਰਨ ਦਾ ਭਰੋਸਾ ਦਿਵਾਇਆ ਗਿਆ ਹੈ।
ਮੈਂ Surjit Singh Minhas, General Secretary, Sunset Indo Canadian Senior Society Vancouver ਵੱਲੋਂ ਆਪਣੇ ਭਾਜੀ ਅਹ, ਰਘਵੀਰ ਸਿੰਘ ਉੱਪਲ ਹੋਣੀ, ਇਹਨਾਂ ਦੇ ਬੇਟੇ ਹੋਣੀ, ਇਹਨਾਂ ਨੇ ਇੱਥੇ ਸਰਬੱਤ ਦੇ ਭਲੇ ਵਾਸਤੇ ਤੇ ਆਰਗੇਨਾਈਜ਼ ਕੀਤਾ ਹੈ, ਬਾਰਬੀਕਿਊ ਪਾਰਟੀ ਹੈ ਤੇ ਉਹਨਾਂ ਨੇ ਕੁਝ ਉਹਨਾਂ ਦੇ ਸਰਬੱਤ ਦੇ ਭਲੇ ਵਾਸਤੇ ਫੰਡ ਇਕੱਠਾ ਵੀ ਕਰਨਾ ਹੈ ਤੇ ਇੱਕ ਵੈਬਸਾਈਟ ਵੀ ਖੋਲ੍ਹੀ ਹੈ। ਲੌਂਗ ਸ਼ੋਰ ਦੀ ਪੂਰੀ ਟੀਮ ਇਹਨਾਂ ਨੂੰ ਸਪੋਰਟ ਕਰ ਰਹੀ ਹੈ ਤੇ ਆਪਾਂ ਸਾਰੇ ਜਿਹੜੇ ਆ Sunset Indo Canadian Senior Society ਵੱਲੋਂ ਆਏ ਆ ਇੱਥੇ ਤੇ ਇਹਨਾਂ ਨੇ ਸੱਦੇ ਸਾਨੂੰ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਆ, ਇਹ ਇਹਨਾਂ ਦੀਆਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ, ਸਰਬੱਤ ਦਾ ਭਲਾ ਕਰਨ ਬੱਚੇ, ਇਹੀ ਸਭ ਤੋਂ ਚੰਗੀ ਇਹਨਾਂ ਨੂੰ ਸਿੱਖਿਆ ਹੈ।
ਸਤਿ ਸ੍ਰੀ ਅਕਾਲ। ਅਸੀਂ ਇੱਥੇ ਕਰ ਭਲਾ ਹੋ ਭਲਾ ਸੁਸਾਇਟੀ ਤੋਂ ਆਏ ਆ। ਅਸੀਂ ਆਹ ਇਵੈਂਟ ਆਰਗੇਨਾਈਜ਼ ਕੀਤਾ। There's a barbecue, uh, lots of food, desserts. ਉੱਥੇ ਵਾਲੀਬਾਲ ਨੈਟ ਆ, ਹੋਰ ਗੇਮਾਂ ਆ। ਅਸੀਂ ਆਹ ਸਾਰੇ ਜਣੇ ਇਕੱਠੇ ਹੋਏ ਆ ਫੰਡ ਰੇਜ਼ਿੰਗ ਕਰਨ ਲਈ। ਅਸੀਂ ਪੁਰਾਣੇ ਕੱਪੜੇ ਡੋਨੇਸ਼ਨ ਲਈ ਲੈ ਰਹੇ ਆ ਤੇ ਅਸੀਂ ਗਾਂਹ ਉਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨੂੰ ਅਸੀਂ ਦਵਾਂਗੇ ਤੇ ਕੈਸ਼ ਡੋਨੇਸ਼ਨਸ ਵੀ ਲੈ ਰਹੇ ਆ। ਤੁਸੀਂ ਆਓ, ਸਾਡਾ ਜੁਆਇਨ ਕਰਿਆ ਕਰੋ ਅ, ਕਰ ਭਲਾ ਹੋ ਭਲਾ ਸੁਸਾਇਟੀ। ਸਾਡੂ ਵੈਬਸਾਈਟ ਤੇ ਤੁਸੀਂ ਦੇਖਿਓ, ਕਿਊ ਆਰ ਕੋਡ ਅਸੀਂ ਤੁਹਾਨੂੰ ਪਾ ਦੂੰਗੇ।
ਅਸੀਂ ਇੱਕ ਇਵੈਂਟ ਚਲਾਈ ਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ ਆ ਕਿ ਸਾਡੇ ਜਿੰਨੇ ਵੀ ਵਲੰਟੀਅਰ ਲੌਂਗ ਸ਼ੋਰ ਤੋਂ ਮੁੰਡੇ ਆ, ਬਹੁਤ ਉਦਮ ਕੀਤਾ ਇਹਨਾਂ ਨੇ, ਬਹੁਤ ਬਹੁਤ ਸ਼ਲਾਘਾਯੋਗ ਆ। ਇਹਨਾਂ ਦੀ ਅਸੀਂ ਜਿੱਥੇ ਤਾਈਂ ਵੀ ਹੋਊਗਾ ਇਹਨਾਂ ਦੀ ਹੈਲਪ ਕਰਾਂਗੇ। ਅਸੀਂ ਇਹਨਾਂ ਲਈ ਚੌਵੀ ਆਵਰ ਹਾਜ਼ਰ ਹਾਂ। ਬਾਕੀ ਅਸੀਂ ਵੀ ਆਪਦੀ ਫੈਮਿਲੀ ਨੇ ਹਰ ਮਹੀਨੇ ਦੇ ਮਹੀਨੇ ਅਕਾਊਂਟ ਦੇ ਵਿੱਚੋਂ ਪੈਸੇ ਆਟੋਮੈਟਿਕ ਚੱਕਣਗੇ। ਜਿੰਨੀ ਵੀ ਸਾਤੋਂ ਸੇਵਾ ਹੋਊਗੀ, ਉਨੀ ਅਸੀਂ ਸੇਵਾ ਇਹਨਾਂ ਦੇ ਨਾਲ ਕਰਾਂਗੇ ਰਲ ਕੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ।
ਹਮਦਰਦ ਟੀਵੀ ਲਈ ਵੈਨਕੂਵਰ ਤੋਂ ਮਲਕੀਤ ਸਿੰਘ।